ਪੰਜ ਸੌ ਨੱਬੇ ਪੰਜ ਸੌ ਸੈਂਤੀ।
ਇਧਰ ਅਰਸ਼
ਪੰਜ ਸੌ ਨੱਬੇ।
ਹਾਂ, ਪੰਜ ਸੌ ਨੱਬੇ ਪੰਜ ਸੌ ਸੈਂਤੀ ਕਰੀਏ। ਅੱਛਾ,
ਦਸ ਹਜ਼ਾਰ ਪਹਿਲਾਂ ਲਿਆ।
ਆਹ ਅਰਸ਼ ਪੁੱਤ, ਪੰਜ ਸੌ ਨੱਬੇ ਪੰਜ ਸੌ ਪੈਂਤੀ।
ਇਹ ਦੇ ਗਿਆ ਮੈਨੂੰ ਜਨਾਬ, ਨਹੀਂ
ਨਹੀਂ ਨਹੀਂ,
ਨਹੀਂ ਨਹੀਂ
ਇਹ ਦਿੱਤੇ ਜਨਾਬ।
ਅਰਸ਼ ਦਸ ਹਜ਼ਾਰ ਪਹਿਲਾਂ ਲਿਆ ਸੀ, ਪੱਚੀ ਹਜ਼ਾਰ ਸੌਦਾ ਹੋਇਆ।
ਨਹੀਂ ਨਹੀਂ ਨਹੀਂ, ਇਹ ਇੱਕ ਕਿਵੇਂ ਹੋਇਆ? ਆ ਦੇਖੀ ਇੱਧਰ ਛਿਆਸੀ ਕਰੀ ਪਤਾ,
ਇਕਿਆਸੀ ਛੇ ਸੌ ਚਾਲੀ।
ਛਿਆਸੀ ਛੇ ਸੌ ਚਾਲੀ। ਲਓ ਜੀ, ਚਲੋ ਸਾਰੇ ਹੀ ਮਿਲਦੇ ਨੇ ਲਗਭਗ ਤੁਹਾਡੇ ਕੋਲ ਹੈਗੀ ਹੈ। ਮੰਨਦੇ ਹੋ ਤੁਸੀਂ ਗਲਤੀ ਹੋਈ ਹੈ?
ਗਲਤੀ ਹੋਈ ਕੋਈ ਜਨਾਬ।
ਕਿਉਂ ਕੀਤੀ ਹੈ ਇਹ?
ਇਹ ਮੇਰੇ ਕੋਲੇ ਪਰਸੋਂ ਆ ਕੇ ਇੱਥੇ ਮੇਰੇ ਕੋਲੇ ਹਲਕਾ ਨਹੀਂ ਗਾ, ਕੁਛ ਨਹੀਂ ਗਾ। ਇਹਨਾਂ ਨੇ ਕਿਹਾ ਮੇਰਾ ਕੰਮ ਕਰਾ ਦਿਓ, ਜਿੱਥੋਂ ਮਰਜ਼ੀ ਕਰਾ ਦਿਓ, ਕਿ ਦੇ ਲਾ ਕੇ ਕਰਾ ਦਿਓ, ਕੁਛ ਕਰਾ ਦਿਓ।
ਹਾਂ ਠੀਕ ਆ, ਇਹ ਪੈਸੇ ਲੈ ਕੇ ਹੋ ਗਿਆ ਹਲਕਾ।
ਪੈਸੇ ਲੈ ਕੇ ਹਲਕਾ ਆ ਜਾਂਦਾ ਤੁਹਾਡੇ ਕੋਲ।
ਜਨਾਬ ਹਲਕਾ ਤਾਂ ਹੁਣ
ਸਾਰੇ ਪੰਜਾਬ ਦਾ ਇਸ ਟਾਈਮ ਮੈਨੂੰ ਪਤਾ ਕੀ ਹਾਲਾਤ ਬਣਾਏ ਨੇ। ਮਿੰਨਤਾਂ ਕਰਦੇ ਆ, ਕਿਸੇ ਦਾ ਲੋਨ ਕਰਾਉਣੇ ਦਾ ਵਿਚਾਰੇ ਹਰੇਕ ਬੰਦੇ ਦੀਆਂ ਰਗਾਂ ਦੁਖੀ ਕੀਤੀ ਪਈ ਨੇ ਤੁਸੀਂ ਲੋਕਾਂ ਨੇ। ਤੁਹਾਨੂੰ ਇਹ ਪਤਾ ਬੰਦੇ ਮਜਬੂਰ ਕਿੰਨੇ ਨੇ? ਕਿਸੇ ਨੇ ਵਿਆਹ ਕਰਨਾ, ਕਿਸੇ ਨੇ ਜਵਾਕ ਭੇਜਣਾ ਬਾਹਰ, ਤੇ ਤੁਸੀਂ ਲੋਕਾਂ ਨੇ ਡਰਾਮਾ ਬਣਾਇਆ ਪਿਆ। ਜੇ ਪੈਸੇ ਦੇ ਦੋ ਤਾਂ ਕੰਮ ਹੋ ਜਾਊਗਾ, ਨਹੀਂ ਕੰਮ ਹੈ ਨਹੀਂ। ਕਿੰਨੀ ਤਨਖਾਹ ਤੁਹਾਡੀ?
ਬਾਹਰ ਬਾਹਰ ਦੇ
ਕਿੰਨੀ? ਥੋੜਾ ਬਾਹਠ ਹਜ਼ਾਰ ਰੁਪਈਏ ਨਾਲ ਗੁਜ਼ਾਰਾ ਨਹੀਂ ਹੁੰਦਾ ਇੱਥੇ। ਪੰਜ ਪੰਜ ਸੱਤ ਸੱਤ ਸੌ ਵਾਲੇ ਨੂੰ ਤੁਸੀਂ ਕੋਈ ਤੰਗ ਕਰਨ ਲੱਗੇ ਹੋ। ਕੀ ਕਰੋਗੇ ਤੁਸੀਂ? ਕੋਈ ਪ੍ਰਮਾਤਮਾ ਨੂੰ ਜਾ ਕੇ ਵੀ ਜਵਾਬ ਦੇਣਾ ਤੁਸੀਂ। ਐਡੀ ਵੱਡੀਆਂ ਜ਼ਿੰਮੇਵਾਰੀਆਂ, ਲੋਕਾਂ ਨੂੰ ਨੌਕਰੀ ਮਿਲਦੀ, ਐਡੀ ਵਧੀਆ ਨੌਕਰੀ ਮਿਲੀ ਸੀ, ਕੁਰਸੀ ਤੇ ਬੈਠੇ ਹੋ ਤੁਸੀਂ, ਫੇਰ ਵੀ ਤੁਹਾਡੇ ਵਾਲਾ ਕੰਮ।
ਸਰ, ਮੈਨੂੰ ਚਾਰ ਸਾਲ ਹੋ ਗਏ ਤਕਸੀਮ ਤੇ ਗਏ ਨੂੰ, ਚਾਰ ਸਾਲ ਮੇਰੀਆਂ ਘੀਸੀਆਂ ਕਰਾਤੀਆਂ, ਮੈਨੂੰ ਰੋਣਾ ਕਰਾਤਾ। ਇੱਕ ਗੱਡੀ ਦਾ ਹਜ਼ਾਰ ਦਾ ਗੇੜਾ ਤੇ ਹਜ਼ਾਰ ਦਾ ਮੇਰਾ ਨੁਕਸਾਨ।
ਹੂੰ ਹੂੰ
ਮੈਂ ਕਿਹਦਾ ਕਿਹਦਾ ਨਾਂ ਕਰਾਵਾਂ? ਇਹਨਾਂ ਨੇ ਸਾਰੇ ਲੁੱਟ ਕੇ ਖਾ ਲਿਆ ਮੈਨੂੰ ਇਸ ਮਹਿਕਮੇ ਨੇ।
ਐਸੇ ਮਹਿਕਮੇ ਨੇ
ਸਿਰਫ ਇਹਨਾਂ ਨੇ ਮੇਰੇ ਡੀਲ ਪਹਿਲੀ ਵਾਰ ਹੋਈ ਹੈ। ਦੇਖੋ ਜੀ,
ਨਾਲੇ ਸ਼ਾਬਾਸ਼ੀ ਮਹਿਕਮੇ ਸਾਰੇ, ਮਤਲਬ ਟੋਟਲੀ ਹੀ ਹਾਲ ਆ, ਤੁਹਾਡੀ ਗੱਲ ਨਹੀਂ ਹੈਗੀ ਤੇ ਹੈ ਸਾਰੇ ਹੀ ਹਾਲ ਆ।
ਆ ਜੀ।
ਕੀ ਕਹੋਗੇ ਤੁਸੀਂ ਤੇ ਕੀ ਗੱਲ ਕਰੋਗੇ ਹਨਾ?
ਇਹ ਬੇਨਤੀ ਸਿਰਫ ਇਹ ਕਰਦਾ, ਇਹਨਾਂ ਨੇ ਪੈਸੇ ਲੈ ਕੇ ਮੇਰਾ ਕੰਮ ਕਰਦਾ। ਮੈਂ ਇਹ ਕਹਿੰਦਾ, ਪੈਸੇ ਲੈ ਕੇ ਤਿੰਨ ਚਾਰ ਮੇਰਾ ਕੰਮ ਕਰਦਾ, ਬਾਕੀਆਂ ਨੇ ਥੋੜਾ ਪੈਸੇ ਲੈ ਕੇ ਵੀ ਕੰਮ ਨਹੀਂ ਕੀਤਾ।
ਹਾਂ,
ਚਾਰ ਸਾਲ ਦੇ ਮੇਰੀ ਕੀਸੀਆਂ ਕਰਾਤੀਆਂ।
ਮੇਰੇ ਕੋਲ ਤਾਂ ਜਨਾਬ ਮੰਗਲ ਬੱਕਰਵਾਰ ਆਇਆ।
ਇਹ ਮੈਂ ਅੱਗ ਅੱਗ- ਇਹਨੇ ਮੈਂ ਖਿਲਾਫ ਇਹ ਨਹੀਂ ਕਹਿੰਦਾ, ਮੇਰਾ ਪੈਸੇ ਲੈ ਕੇ ਨੇ ਕੰਮ ਕਰਦਾ, ਬਾਕੀ ਨੇ ਪੈਸੇ ਲੈ ਕੇ ਵੀ ਕੰਮ ਨਹੀਂ ਕੀਤਾ। ਇੰਨਾ ਬ- ਮੈਂ ਲੁਧਿਆਣੇ ਤੋਂ ਆਇਆ।
ਬਾਕੀ ਉਹ ਉਹੀ ਤਾਂ ਗੱਲ, ਮੈਂ- ਲੰਦੇ ਸਾਰੇ ਨੇ, ਬਸ ਥੋੜੀ ਸੈਟਿੰਗ ਨਹੀਂ ਹੋਈ ਹੋਣੀ ਜੀ, ਲੰਦੇ ਸਾਰੇ ਨੇ ਇੱਥੇ।
ਨਹੀਂ ਲੈਂਦੇ, ਲੈ ਕੇ ਲੈ ਕੇ ਨਹੀਂ ਲੈ ਕੇ
ਨਹੀਂ ਨਹੀਂ, ਪੈਸੇ ਲਈ ਗਏ।
ਉੱਪਰ ਉੱਪਰ ਕਿੰਨਾ ਦਿੱਤਾ?
ਕੰਮ ਨਹੀਂ ਕੀਤਾ।
ਉੱਪਰ ਵੀ ਦੇ ਕੇ
ਜਨਾਬ ਦਾ ਫੋਨ ਵੀ ਕਰਾਇਆ ਸੀਗਾ, ਜਨਾਬ ਦਾ ਫੋਨ ਕਰਾਇਆ, ਫੋਨ ਤੇ ਵੀ ਮੇਰਾ ਕੰਮ ਨਹੀਂ ਹੋਇਆ।
ਹਾਂ ਹਾਂ,
ਮੈਨੂੰ ਦੋ ਤਿੰਨ ਮਹੀਨੇ ਫੋਨ ਦੇ ਬਾਅਦ ਵੀ ਲੱਗੇ ਨੋਟ ਹੋਇਆ।
ਕਿਹੜੀ ਜਗ੍ਹਾ ਤੋਂ ਤੁਸੀਂ?
ਲੁਧਿਆਣਾ ਲੋਕ, ਲੁਧਿਆਣਾ ਲੋਕ।
ਹੈ ਜੀ,
ਆ ਲਿਆ ਜੀ ਪੰਦਰਾਂ ਹਜ਼ਾਰ ਇਹਨਾਂ ਦਸ ਹਜ਼ਾਰ ਪਹਿਲਾਂ ਲਿਆ ਸੀ, ਪੰਦਰਾਂ ਚ ਲਿਆ।
ਸਰ, ਮੈਂ ਨਿਸ਼ਾਨਦੇਹੀ ਅਪਲਾਈ ਕੀਤੀ ਹੈ, ਮੈਨੂੰ ਤਿੰਨ ਮਹੀਨੇ ਹੋ ਗਏ, ਮੇਰੇ ਤੇ ਪਰਚਾ ਤਾਂ ਹੋ ਗਿਆ, ਬਸ ਰਸਤਾ ਪਾਇਆ। ਮੈਂ ਆਪ ਕਹਿੰਦਾ ਮੈਨੂੰ ਨਿਸ਼ਾਨਦੇਹੀ ਕਰੋ, ਸਾਡੇ ਤੇ ਜ਼ਮੀਨ ਨੇ, ਦੁਬਾਰਾ ਪਰਚਾ ਫਿਰ ਮੈਨੂੰ ਕਰਨ ਤਿਆਰ। ਮਿਹਰਬਾਨ ਇਹ ਥਾਣਾ ਮੈਂ ਸਿਰਫ ਮੇਰੇ ਤੇ ਫਿਰ ਪਰਚਾ ਕਰਨ ਤਿਆਰ ਬੈਠੇ ਆ, ਮੇਰੇ ਤੇ ਫਿਰ ਪਰਚਾ ਕਰਨਾ।
ਤਾਂ ਮੇਰੇ ਕੋਲ ਕਦੇ ਨਹੀਂ ਆਏ। ਮੈਨੂੰ ਇੱਕ ਵਾਰੀ ਦੱਸ ਦਿਓ ਕਦੇ, ਮੈਨੂੰ ਇੱਕ ਵਾਰੀ ਇਹ ਦੱਸ, ਮੇਰੀ ਇੱਕ ਬੇਨਤੀ ਹੈ, ਮੇਰੀ ਇੱਕ ਮੇਰੀ ਇੱਕ ਬੇਨਤੀ ਹੈ ਸਰ, ਮੈਂ ਦੱਸ ਦੋ, ਮੈਂ ਤੁਹਾਨੂੰ ਬਹੁਤ ਖੱਜਲ, ਤੁਸੀਂ ਪਹਿਲਾਂ ਕਦੇ ਆਏ ਹੋ?
ਤਿੰਨ ਸਾਲ ਪਹਿਲਾਂ ਪਰਚਾ ਮੇਰੇ ਤੇ ਹੋਇਆ। ਮੈਂ ਮੈਂ ਖੇਤੀ ਵੀ ਨਹੀਂ ਕਰਦਾ ਪੰਦਰਾਂ ਸਾਲ ਦੀ, ਜ਼ਮੀਨ ਠੇਕੇ ਦਿੱਤੀ ਆ। ਹਾਂਜੀ, ਨਹੀਂ ਤੁਸੀਂ ਨਹੀਂ ਕੀਤਾ, ਮੈਂ ਕਹਿੰਦਾ ਖੱਜਲ ਨਹੀਂ ਕੀਤਾ।
ਕਦੇ ਮੈਂ ਤੁਹਾਨੂੰ ਸ਼ੁੱਕਰਵਾਰ ਆਏ ਹੋ ਮੇਰੇ ਕੋਲ, ਪਹਿਲੀ ਦਫਾ ਆਏ ਹੋ, ਕਦੇ ਇਹਨਾਂ ਨੇ ਛੇ ਮਹੀਨੇ ਮੈਂ
ਇਹਨਾਂ ਨੇ ਪੈਸੇ ਲੈ ਕੇ ਤਿੰਨ ਚਾਰ ਮੈਨੂੰ ਹਫਤਾ ਕਿਹਾ ਸੀਗਾ, ਪਰ ਕੰਮ ਤਿੰਨ ਦਿਨ ਚ ਕਰਤਾ। ਮੈਂ ਸ਼ਾਬਾਸ਼ ਕਹਾਂ, ਪੈਸੇ ਲੈ ਕੇ ਕੰਮ ਕਰਦਾ, ਬਾਕੀ ਤਾਂ ਪੈਸੇ ਲੈ ਕੇ ਵੀ ਕੰਮ ਨਹੀਂ ਕਰਦੇ। ਮੈਂ ਕਿਹਦਾ ਕਿਹਦਾ ਨਾਂ ਕਰਾਵਾਂ?
ਆਹ ਹਾਲਾਤ ਬਣੇ ਹੋਏ ਨੇ ਜੀ, ਕੰਮ ਦੇ ਕੇ ਪੈਸੇ ਵੀ ਤਾਂ ਵੀ ਲੋਕ ਸ਼ਾਬਾਸ਼ੀ ਦਿੰਦੇ ਨੇ।
ਮੇਰੀ ਮਾਤਾ ਨੱਬੇ ਸਾਲ ਦੀ ਬੈਠੀ ਇੱਥੇ, ਨੱਬੇ ਸਾਲ ਦੀ ਮਾਤਾ, ਨੱਬੇ ਸਾਲ।
ਇਹਨਾਂ ਤੋਂ ਪੈਸੇ ਕਿਉਂ ਲਿੱਤੇ ਤੁਸੀਂ?
ਜਨਾਬ, ਇਹਨਾਂ ਨੇ ਖੁਦ ਕਿਹਾ ਕਿ ਮੇਰਾ ਕਹਿ ਕੂ ਕੇ ਕਿ ਜਿੱਦਾਂ ਮਰਜ਼ੀ ਕਰਾ ਦਿਓ ਮੈਨੂੰ, ਤੁਹਾਨੂੰ ਨਹੀਂ ਮੈਂ ਕੁਛ ਵੀ ਦਿੰਦਾ, ਨਾ ਤੁਹਾਡੇ ਤੋਂ ਲੈਣਾ, ਮੈਂ ਲੁਧਿਆਣੇ ਤੋਂ ਆ, ਤੁਹਾਡਾ ਗੁਆਂਢੀ ਆ, ਮੇਰਾ ਕੰਮ ਕਰਾ ਦਿਓ ਕਿਸੇ ਤਰੀਕੇ ਕਰਕੇ ਬਸ।
ਹੋਰ ਮੈਂ ਤਾਂ ਸਾਹਿਬ ਆਪਣੀ ਆਈਡੀ ਤੇ ਲਾਈਵ
ਪੁੱਛੋ ਇਹਨਾਂ ਨੂੰ ਇੱਕ ਵਾਰੀ ਤੁਹਾਡੇ ਤੋਂ ਮੰਗੀ ਕੋਈ ਤੁਹਾਡੇ ਨਾਲ ਗੱਲ ਹੋਈ ਆ?
ਦੇਖੋ, ਬਿਨਾਂ ਪੈਸੇ ਤੁਸੀਂ ਚਾਲੀ ਮੰਗਿਆ ਸੀਗਾ ਜੀ, ਮੈਂ ਵੀਹ ਦਿੰਦਾ ਸੀ, ਪੱਚੀ ਸੈਟਿੰਗ ਹੋਈ ਜੀ।
ਤੁਸੀਂ ਮੈਨੂੰ ਸ਼ੁ-
ਮੇਰੀ ਮਜਬੂਰੀ ਸੀ, ਮੈਨੂੰ ਹਜ਼ਾਰ ਰੁਪਏ ਗੇੜਾ ਤੇ ਦਿਹਾੜੀ ਸਾਰੀ ਗੁੱਲ ਹੁੰਦੀ ਆ, ਜੇ ਉਹ ਨਾਲ ਲੈ ਕੇ ਆਉਣਾ, ਦੇਖੋ ਉਹ ਵੀ ਖਰਚਾ ਹੁੰਦਾ।
ਸ਼ੁੱਕਰਵਾਰ ਤੋਂ ਪਹਿਲਾਂ ਤੁਸੀਂ ਸ਼ੁੱਕਰਵਾਰ ਤੋਂ ਪਹਿਲਾਂ ਤੁਸੀਂ ਮੇਰੇ ਕੋਲ ਕਦੇ ਆਏ ਹੋ?
ਚਾਰ ਸਾਲ ਹੋ ਗਏ ਮੈਨੂੰ। ਨਹੀਂ ਨਹੀਂ ਭੈਣ, ਹਾਂ ਤਾਂ ਦੂਜੀ ਵਾਰ ਮੇਰੇ ਕੋਲ ਅੱਜ ਆਇਆ, ਪਹਿਲੀ ਵਾਰ ਸੈਟਿੰਗ ਕਰਕੇ ਪੈਸੇ ਦੇ ਲਈ, ਅੱਜ ਦੇਣ ਆਇਆ ਤੁਹਾਨੂੰ।
ਦੇਖੋ ਮਹਾਰਾਜ, ਕਿੱਥੇ ਕੀ ਮਾਹੌਲ ਆ, ਪਰ ਤੁਸੀਂ ਸ਼ੁਕਰਾਨਾ ਕਰਨ ਜੋਗੇ ਇਹ ਕਿਤੇ ਇੱਕ ਥੋੜ੍ਹਾ ਹੁੰਦੇ ਨੇ ਗੱਲਾਂ।
ਸਰ, ਮੈਂ ਮੰਨਦਾ ਗਲਤੀ ਹੋਈ
ਇੱਕ ਸਾਲ ਦਾ ਤਹਿਸੀਲਦਾਰ ਸਾਹਿਬ ਨੇ ਇੱਕ ਸਾਈਨ ਕਰਨ ਦੇ ਇੱਕ ਸਾਲ ਕੀਤਾ। ਮੈਂ ਜਨਾਬ ਤੋਂ ਫੋਨ ਕੀਤਾ ਤਾਂ ਮੇਰੇ ਸਾਈਨ ਹੋਇਆ। ਪੱਬੀ ਸਾਹਿਬ ਨੇ ਇੱਕ ਸਾਲ ਮੈਨੂੰ ਸਾਈਨ ਨਹੀਂ ਕੀਤੇ। ਸਨ ਤਹਿਸੀਲ ਦੇ ਸਾਈਨ ਕਰਨ ਦਾ ਇੱਕ ਸਾਲ।
ਸਾਰਿਆਂ ਦੇ ਇਹੀ ਹਾਲ ਆ, ਮੈਂ ਚਾਹੇ ਕੁਛ ਵੀ ਕਹੀ ਜਾਓ, ਇੰਨਾ ਬੁਰਾ ਹਾਲ ਹੋਇਆ ਪਿਆ ਆ।
ਹਾਂਜੀ ਹਾਂਜੀ। ਹੁਣ ਨਾ ਕਿਹਦਾ ਕਿਹਦਾ ਲਵਾਂ?
ਛੱਡੀ ਬੈਠੇ, ਮੈਂ ਉਹੀ ਤਾਂ ਗੱਲ ਆ, ਛੱਡੀ ਬੈਠੇ ਨੇ, ਵਾਧੂ ਚਾਰ ਛੱਡਤੇ ਇਹਨਾਂ ਨੇ।
ਹਾਂਜੀ ਹਾਂਜੀ।
ਪਹਿਲਾਂ ਕਰਦੇ ਸੀ, ਪਹਿਲਾਂ ਸਹੀ ਸੀ, ਹੁਣ ਛੱਡੀ ਬੈਠੇ ਨੇ। ਠੀਕ ਆ, ਲੋਕਾਂ ਦਾ ਤਾਂ ਹੈ ਹੀ ਨਹੀਂ।
ਆਪਾਂ ਪੱਚੀ ਹਜ਼ਾਰ ਲੈ ਕੇ ਵਾਧੂ ਵਾਲਾ ਕੀਤਾ ਵਾ।
ਮੈਂ ਉਹੀ ਨਾ, ਹੋਰ ਜੀ ਪੈਸੇ ਲੈ ਕੇ ਤਾਂ ਕੰਮ ਹੁੰਦਾ, ਬਿਨਾਂ ਪੈਸੇ ਦੇ ਪਟਵਾਰੀਆਂ ਨੇ।
ਠੀਕ ਆ, ਲੋਕਾਂ ਦਾ ਤਾਂ ਹੈ ਉਹ ਨਹੀਂ ਬਿਲਕੁਲ ਵੀ ਕਿਸੇ ਮਹਿਕਮੇ ਨੂੰ ਵੀ ਹਾਂ ਕੀ ਆ, ਕੀ ਉਹਨਾਂ ਦੀ ਮੁਸ਼ਕਿਲਾਂ ਨੇ, ਕੀ ਗੱਲਾਂ ਬਾਤਾਂ ਨੇ।
ਹਾਂਜੀ। ਇਹ ਵੀ ਮੇਰੇ ਕੋਲ ਬੇਸ਼ਰਮ ਹੋ ਗਿਆ। ਦੇਖੋ, ਮੈਂ ਪ੍ਰਾਪਰਟੀ ਦਾ ਕੰਮ ਕਰਦਾ, ਮੈਨੂੰ ਕੋਈ ਬੇਸ਼ਰਮ ਹੋ ਕੇ ਸਟੈਪ ਚੱਕਣਾ ਪਿਆ ਜਦੋਂ ਮੇਰੀ ਅੰਤ ਹੀ ਹੋ ਗਈ, ਜਦੋਂ ਸਾਨੂੰ ਸ਼ਰਮ ਫੀਲ ਹੋਣ ਲੱਗੀ। ਅਸੀਂ ਪੜ੍ਹੇ ਲਿਖੇ ਹੋ ਗਏ, ਲੋਕਾਂ ਦੀ ਅਸੀਂ ਲੋਕਾਂ ਦੇ ਕੰਮ ਅਸੀਂ ਕਰਾਉਣ ਵਾਲੇ, ਸਾਡਾ ਕੰਮ ਖੁਦ ਨਹੀਂ ਹੁੰਦਾ। ਸ਼ਰਮ ਆਉਣ ਲੱਗ ਗਈ। ਕਈ ਵਾਰ ਤਾਂ ਰੋਣ ਵਾਲਾ ਹਾਲ ਹੋ ਜਾਂਦਾ ਯਾਰ, ਸਾਡਾ ਦੁਨੀਆ ਹੋ ਕੀ ਜਾ ਰਿਹਾ। ਇਹ ਤਾਂ ਪੜ੍ਹਾ ਲਿਖਾ ਕੇ ਬੱਚੇ ਕੈਨੇਡਾ ਅਮਰੀਕਾ ਭੇਜੀ ਜਾਂਦੇ ਆ, ਤੇ ਸਾਡੇ ਬੱਚੇ ਕਿੱਥੇ ਜਾਣਗੇ?
ਸਰ, ਮੇਰੀ ਇੱਕ ਬੇਨਤੀ, ਪਿਛਲੇ ਛੇ ਮਹੀਨੇ ਚ ਮਾਛੀਵਾੜਾ ਮੇਰੇ ਕੋਲ ਕਦੇ ਮੈਂ ਕਿਸੇ ਬੰਦੇ ਨੂੰ ਤੰਗ ਕੀਤਾ ਹੋਵੇ, ਕਦੇ ਕਿਸੇ ਬੰਦੇ ਤੋਂ?
ਨਹੀਂ ਹੋ ਨਿਕਲ ਬਹੁਤ ਆਉਣੇ ਨੇ ਜੀ, ਇੱਥੇ ਬਣੇ
ਠੀਕ ਆ ਸਰ, ਮੇਰਾ ਵਾਅਦਾ ਕਿ ਜੇ ਤੁਹਾਨੂੰ ਕੋਈ ਕੋਈ ਬੰਦਾ ਕਹਿ ਦੇ ਕਿ ਕੰਨ ਕੋਲੇ ਅੱਜ ਤੱਕ ਕਿਸੇ ਤੋਂ ਦਸ ਰੁਪਏ ਲੈ ਕੇ।
ਇਹ ਨਹੀਂ ਹੋ ਸਕਦੇ ਮਹਾਰਾਜ, ਇੱਕੋ ਲਖਤ ਪੰਤਾਲੀ ਹਜ਼ਾਰ ਚਾਲੀ ਹਜ਼ਾਰ ਤੇ ਨਹੀਂ ਪਹੁੰਚ ਗਏ ਤੁਸੀਂ।
ਦੱਸ ਦੋ ਤੁਸੀਂ।
ਬਲਜੀਤ ਸਿੰਘ ਜੀ, ਬਲਜੀਤ ਸਿੰਘ।
ਹੈਂ? ਤੁਸੀਂ ਦਸ ਰੁਪਏ ਤੋਂ ਪੱਚੀ ਪੱਚੀ ਹਜ਼ਾਰ ਤੇ ਪਹੁੰਚ ਗਏ।
ਬਲਜੀਤ ਸਿੰਘ ਬਲਜੀਤ ਸਿੰਘ ਕਾਨੂੰਗੋ,
ਹਾਂਜੀ।
ਮਾਛੀਵਾੜਾ।
ਨਹੀਂ, ਹੱਡੋ ਕੋਈ ਸਾਨੂੰ ਕੋ ਹੱਡੋ ਕੋਈ।
ਹਾਂਜੀ। ਤੁਹਾਡਾ ਕੀ ਨਾਮ ਹੈ ਜੀ?
ਰਣਵਿੰਦਰ ਸਿੰਘ ਜੀ,
ਰਣਵਿੰਦਰ ਸਿੰਘ।
ਸਾਨੋ ਪ੍ਰੇਮਾ ਰਾਮ।
ਕਾਹਦੇ ਵਾਸਤੇ? ਕਾਹਦੇ ਵਾਸਤੇ? ਕਿਹੜੀ ਗੱਲ ਵਾਸਤੇ?
ਸਾਨੂੰ ਕੀ ਆ ਜੀ?
ਪ੍ਰੇਮਾ ਰਾਮ ਜੀ,
ਥੋੜਾ ਸੱਠ ਹਜ਼ਾਰ ਨਾਲ ਗੁਜ਼ਾਰਾ ਨਹੀਂ ਹੁੰਦਾ?
ਹਾਂ।
ਤੁਸੀਂ ਦੱਸੋ।
ਸਾਨੂੰ ਪ੍ਰੇਮਾ ਰਾਮ ਜੀ,
ਗੱਲ ਤਾਂ ਹੈਗੀ ਆ, ਤੁਹਾਨੂੰ ਦੇਖ ਕੇ ਹੀ ਬਾਕੀ ਨੂੰ ਅਕਲ ਆਉਣੀ ਹੈ। ਮੈਂ ਤਾਂ ਗੱਲ ਤਾਂ ਇੱਥੇ ਗੱਲ ਕਰਦਾ ਵੀ ਸਾਰਾ ਹੀ ਅਹ, ਮਾਹੌਲ ਇਹੋ ਜਿਹਾ
ਵਾਸੀ।
ਪਿੰਡ ਮਿਹਰਬਾਨ,
ਹੋਇਆ ਪਿਆ ਪੰਜਾਬ ਦਾ,
ਹਾਂ।
ਪਿੰਡ ਮਿਹਰਬਾਨ ਜੀ,
ਜਿਹਦਾ ਜਿੰਨਾ ਜ਼ੋਰ ਲੱਗਦਾ ਉਹਨਾਂ ਤੁਸੀਂ ਲੁੱਟਣ ਲੱਗੇ ਹੋਏ ਹੋ।
ਮਿਹਰਬਾਨ ਜੀ, ਪਿੰਡ ਮਿਹਰ ਮਿਹਰਬਾਨ।
ਦੱਸੋ ਬੰਦੇ, ਚਲੋ ਇਹ ਤਾਂ ਮੈਨੂੰ ਲੱਗਦਾ ਫਿਰ ਵੀ ਦੇਖਣ ਨੂੰ ਲੱਗਦਾ ਆਮ ਪਰਿਵਾਰਾਂ ਚੋਂ ਆਉਂਦੇ ਨੇ ਜਿਹੜੇ ਪੰਜ ਪੰਜ ਸੱਤ ਸੱਤ ਸੌ ਦਿਹਾੜੀ ਵਾਲੇ, ਉਹ ਵੀ ਨਹੀਂ ਬਖਸ਼ਦੇ ਤੁਸੀਂ ਤਾਂ।
ਰਾਹੋਂ ਰੋਡ ਲੁਧਿਆਣਾ।
ਜਾਂ ਕੰਮ ਨਹੀਂ ਹੋਊਗਾ, ਜੇ ਕੰਮ ਹੋਊਗਾ ਤਾਂ ਪੈਸੇ ਲੈ ਕੇ ਹੋਊਗਾ। ਉੱਥੇ ਕੀ ਕਰੂੰਗੇ ਆਪਾਂ? ਸਾਡੇ ਕੋਈ ਫਰਜ਼ ਹੀ ਨਹੀਂ ਹੈਗੇ ਇਸ ਮੁਲਕ ਵਾਸਤੇ? ਤਾਂ ਜਦ- ਜਦੋਂ ਐਡੀ ਤਨਖਾਹ ਮਿਲਦੀ ਆ, ਸੱਠ ਬਾਹਠ ਹਜ਼ਾਰ ਦੀ ਤਨਖਾਹ
ਇਹਨਾਂ ਦੀ ਕਾਪੀ ਹੋਈ ਹੈਗੀ
ਹਾਂਜੀ,
ਮਿਲਦੀ ਆ।
ਇਹਦੀ ਕਾਪੀ ਹੋਈ।
ਮੇਰੇ ਕੋਲ ਲਿਸਟ ਹੈਗੀ।
ਨਹੀਂ ਨਹੀਂ, ਫੇਰ ਦੱਸੋ ਜੀ, ਉੱਥੇ ਕਿਆ- ਕਾਹਦੀ ਮਾਫੀ ਕਾਹਦੀ ਹੈ? ਕਾਹਦੀ ਮਾਫੀ ਕਰਦੀ ਹੈ ਤੁਹਾਨੂੰ?
ਅੱਛਾ, ਇਹਦੇ ਵਿੱਚ ਕੀ ਸੀਗਾ
ਫਸਟ ਟਾਈਮ ਇੱਕ ਗਲਤੀ ਦਾ ਪਰਮਾਤਮਾ ਹੱਥ ਮਾਫ ਕਰ ਦਿਓ।
ਇਹ ਮੈਂ ਤਕਸੀਮ ਕਰਾਇਆ ਸੀ, ਵਾਰੰਟ ਪੋਜੈਸ਼ਨ ਜਾਰੀ ਕਰਾਉਣਾ ਜੀ।
ਪਰਮਾਤਮਾ ਕਰਦਾ ਨਾ, ਅਸੀਂ ਪਰਮਾਤਮਾ ਨਹੀਂ ਹੈਗੇ, ਅਸੀਂ ਬੰਦੇ ਆਮ।
ਮੈਂ ਲਿਖਾ ਦੇਣਾ,
ਹਾਂ।
ਮੈਂ ਤੁਹਾਨੂੰ
ਇੱਕ ਗਲਤੀ ਹੋ ਗਈ।
ਬ੍ਰਾਂਡ ਪੋਜੈਸ਼ਨ।
ਲਿਖਾ ਦੇਣਾ,
ਤਕਸੀਮ ਕਰਾਈ ਸੀ, ਵਾਰੰਟ ਪੋਜੈਸ਼ਨ ਦੇ ਸੀਗੇ।
ਵਾਰੰਟ ਪੋਜੈਸ਼ਨ ਕਰਾਉਣਾ ਜੀ।
ਜ਼ਮੀਨ ਤਕਸੀਮ ਕਰਾਈ ਸੀ ਹੈਂ? ਕਿਹੜੇ ਪਿੰਡ ਦੀ ਸੀ ਜੀ?
ਹਾਂਜੀ, ਇਹ ਉਧਰ ਖੁਰਦ ਦੀ ਜੀ।
ਕਿੰਨੀ ਸੀਗੀ ਜ਼ਮੀਨ ਜੀ ਇਹ?
ਇਹਦੀ ਪੰਦਰਾਂ ਕੁ ਕਨਾਲਾਂ ਮੇਰੇ ਹਿੱਸੇ, ਮੇਰੀ ਮਾਤਾ ਦੇ ਹਿੱਸੇ ਆ ਜੀ। ਉਹਨਾਂ ਦੀ ਏਜ ਨੱਬੇ ਸਾਲ।
ਤੇ ਉਹਦਾ ਅਹ, ਇਹਨਾਂ ਤੋਂ ਕੀ ਕਾਹਦੇ ਕੰਮ ਲਈ ਦਿੱਤੇ ਸੀ ਪੈਸੇ ਇਹ?
ਹਾਂਜੀ, ਇਹ ਸਾਨੂੰ ਤਕਸੀਮ ਕਰਾਉਣ ਦੇ, ਵਾਰੰਟ ਪੋਜੈਸ਼ਨ ਕਰਾਉਣ ਦੇ, ਉਹ 'ਚ ਪਟਵਾਰੀ, ਕਾਨੂੰਗੋ, ਤਹਿਸੀਲਦਾਰ ਦੇ ਸਾਈਨ ਵਗੈਰਾ ਹੁੰਦੇ ਆ,
ਹੈਂ?
ਹਾਂ, ਕਰਾਉਣੇ ਆ, ਕਰਾਉਣੇ ਆ।
ਜਿਹਦੇ ਸਭ ਚੜਾਉਣੇ ਹੁੰਦੇ ਆ।
ਆਹ ਕਰਾਉਣੇ ਆ, ਕਰਾਉਣੇ ਆ।
ਪੰਜਾਬੀ 'ਚ ਕੀ ਕਹਿੰਦੇ ਆ ਪੋਜੀਸ਼ਨ ਨੂੰ ਆਪਾਂ?
ਹਾਂਜੀ, ਵਾਰੰਟ
ਵਾਰੰਟ।
ਬ੍ਰਾਂਡ ਪੋਜੈਸ਼ਨ ਨੂੰ ਕੀ ਕਹਿੰਦੇ ਨੇ?
ਵਾਰੰਟ ਪੋਜੈਸ਼ਨ।
ਪੋਜੀਸ਼ਨ ਨੂੰ ਆਪਾਂ ਪੰਜਾਬੀ 'ਚ ਕੀ ਕਹਿੰਦੇ ਆ?
ਕਬਜ਼ਾ
ਹੈਂ?
ਕਬਜ਼ਾ।
ਕਰੰਟ ਕਬਜ਼ਾ।
ਆ ਜਾ ਅੰਦਰ।
ਪੰਜ ਸੌ ਨੱਬੇ ਪੰਜ ਸੌ ਸੈਂਤੀ,
ਇਧਰ ਅਰਸ਼,
ਪੰਜ ਸੌ ਨੱਬੇ
ਹਾਂ, ਪੰਜ ਸੌ ਨੱਬੇ ਪੰਜ ਸੌ ਸੈਂਤੀ ਕਰੀਏ। ਅੱਛਾ,
ਦਸ ਹਜ਼ਾਰ ਪਹਿਲਾਂ ਲਿਆ।
ਆ ਅਰਸ਼ ਪੁੱਤ, ਪੰਜ ਸੌ ਨੱਬੇ ਪੰਜ ਸੌ ਪੈਂਤੀ
ਇਹ ਦੇ ਗਏ ਮੈਨੂੰ ਜਨਾਬ।
ਨਹੀਂ ਨਹੀਂ,
ਨਹੀਂ, ਇਹ ਦਿੱਤੇ ਜਨਾਬ।
ਨਹੀਂ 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 ਨਹੀਂ, ਇਹ ਇੱਕ ਹੋ ਗਿਆ।
ਅਰਸ਼, ਦਸ ਹਜ਼ਾਰ ਪਹਿਲਾਂ ਲਿਆ ਸੀ, ਪੱਚੀ ਹਜ਼ਾਰ ਸੌਦਾ ਹੋਇਆ।
ਆ ਦੇਖੀ ਇੱਧਰ ਛਿਆਸੀ ਕਰੀ ਪਤਾ,
ਲੇਡੀ ਕਰ ਪੇਮੈਂਟ।
ਛਿਆਸੀ ਛੇ ਸੌ ਚਾਲੀ।
ਛਿਆਸੀ ਛੇ ਸੌ ਚਾਲੀ। ਲਓ ਜੀ, ਚਲੋ ਸਾਰੇ ਹੀ ਮਿਲਦੇ ਨੇ ਲਗਭਗ ਤੁਹਾਡੇ ਕੋਲ ਹੈਗੀ ਹੈ। ਮੰਨਦੇ ਹੋ ਤੁਸੀਂ ਗਲਤੀ ਹੋਈ ਹੈ?
ਗਲਤੀ ਹੋਈ ਕੋਈ ਜਨਾਬ।
ਕਿਉਂ ਕੀਤੀ ਹੈ ਇਹ?
ਇਹ ਮੇਰੇ ਕੋਲੇ ਪਰਸੋਂ ਆ ਕੇ ਇੱਥੇ, ਮੇਰੇ ਕੋਲੇ ਹਲਕਾ ਨਹੀਂ ਗਾ, ਕੁਛ ਨਹੀਂ ਗਾ। ਇਹਨਾਂ ਨੇ ਕਿਹਾ ਮੇਰਾ ਕੰਮ ਕਰਾ ਦਿਓ, ਜਿੱਦਾਂ ਮਰਜ਼ੀ ਕਰਾ ਦਿਓ, ਕਿ ਦੇ ਲਾ ਕੇ ਕਰਾ ਦਿਓ, ਕੁਛ ਕਰਾ ਦਿਓ।
ਹਾਂ, ਠੀਕ ਆ।
ਪੈਸੇ ਲੈ ਕੇ ਹਲਕਾ ਆ ਜਾਂਦਾ ਤੁਹਾਡੇ ਕੋਲ।
ਇਹ ਪੈਸੇ ਲੈ ਕੇ ਹੋ ਗਿਆ ਹਲਕਾ।
ਜਨਾਬ, ਹਲਕਾ ਤਾਂ ਹੁਣ
ਸਾਰੇ ਪੰਜਾਬ ਦਾ ਇਸ ਟਾਈਮ ਮੈਨੂੰ ਪਤਾ ਕੀ ਹਾਲਾਤ ਬਣਾਏ ਨੇ। ਮਿੰਨਤਾਂ ਕਰਦੇ ਆ, ਕਿਸੇ ਦਾ ਲੋਨ ਕਰਾਉਣੇ ਦਾ ਵਿਚਾਰੇ ਹਰੇਕ ਬੰਦੇ ਦੀ ਰਗਾ ਦੂਈ ਕੀਤੀ ਪਈ ਨੇ ਤੁਸੀਂ ਲੋਕਾਂ ਨੇ। ਤੁਹਾਨੂੰ ਇਹ ਪਤਾ ਬੰਦੇ ਮਜਬੂਰ ਕਿੰਨੇ ਨੇ? ਕਿਸੇ ਨੇ ਵਿਆਹ ਕਰਨਾ, ਕਿਸੇ ਨੇ ਜਵਾਕ ਭੇਜਣਾ ਬਾਹਰ, ਤੇ ਤੁਸੀਂ ਲੋਕਾਂ ਨੇ ਡਰਾਮਾ ਬਣਾਇਆ ਪਿਆ। ਜੇ ਪੈਸੇ ਦੇ ਦੋ ਤਾਂ ਕੰਮ ਹੋ ਜਾਊਗਾ, ਨਹੀਂ ਕੰਮ ਹੈ ਨਹੀਂ।
ਕਿੰਨੀ ਤਨਖਾਹ ਤੁਹਾਡੀ?
ਬਾਹਰ ਬਾਹਰ
ਕਿੰਨੀ? ਥੋੜਾ ਬਾਹਠ ਹਜ਼ਾਰ ਰੁਪਈਆ ਨਾਲ ਗੁਜ਼ਾਰਾ ਨਹੀਂ ਹੁੰਦਾ ਇੱਥੇ। ਪੰਜ ਪੰਜ ਸੱਤ ਸੱਤ ਸੌ ਵਾਲੇ ਨੂੰ ਤੁਸੀਂ ਤੰਗ ਕਰਨ ਲੱਗੇ ਹੋ। ਕੀ ਕਰੋਗੇ ਤੁਸੀਂ? ਕੋਈ ਪ੍ਰਮਾਤਮਾ ਨੂੰ ਜਾ ਕੇ ਵੀ ਜਵਾਬ ਦੇਣਾ ਤੁਸੀਂ। ਐਡੀ ਵੱਡੀਆਂ ਜ਼ਿੰਮੇਵਾਰੀਆਂ, ਲੋਕਾਂ ਨੂੰ ਨੌਕਰੀ ਮਿਲਦੀ, ਐਡੀ ਵਧੀਆ ਨੌਕਰੀ ਮਿਲੀ ਸੀ, ਕੁਰਸੀ ਤੇ ਬੈਠੇ ਹੋ ਤੁਸੀਂ, ਫਿਰ ਵੀ ਤੁਹਾਡੇ ਆ ਕੰਮ।
ਸਰ, ਮੈਨੂੰ ਚਾਰ ਸਾਲ ਹੋ ਗਏ ਤਕਸੀਮ ਤੇ ਗਏ ਨੂੰ, ਚਾਰ ਸਾਲ ਮੇਰੀਆਂ ਘੀਸੀਆਂ ਕਰਾਤੀਆਂ, ਮੈਨੂੰ ਰੋਣਾ ਕਰਾਤਾ। ਇੱਕ ਗੱਡੀ ਦਾ ਹਜ਼ਾਰ ਦਾ ਗੇੜਾ ਤੇ ਹਜ਼ਾਰ ਦਾ ਮੇਰਾ ਨੁਕਸਾਨ।
ਹੂੰ ਹੂੰ
ਮੈਂ ਕਿਹਦਾ ਕਿਹਦਾ ਨਾਂ ਕਰਾਵਾਂ? ਇਹਨੇ ਸਾਰੇ ਲੁੱਟ ਕੇ ਖਾ ਲਿਆ ਮੈਨੂੰ ਇਸ ਮਹਿਕਮੇ ਨੇ।
ਐਸੇ ਮਹਿਕਮੇ ਨੇ।
ਸਿਰਫ ਇਹਨਾਂ ਨੇ ਮੇਰੇ ਡੀਲ ਪਹਿਲੀ ਵਾਰ ਹੋਈ ਹੈ। ਦੇਖੋ,
ਨਾਲੇ ਸ਼ਾਬਾਸ਼ੀ ਮਹਿਕਮੇ ਸਾਰੇ, ਮਤਲਬ ਟੋਟਲੀ ਹੀ ਹਾਲ ਆ, ਤੁਹਾਡੀ ਗੱਲ ਨਹੀਂ ਹੈਗੀ ਤੇ ਹੈ ਸਾਰੇ ਹੀ ਹਾਲ ਆ। ਕੀ ਕਹੋਗੇ ਤੁਸੀਂ ਤੇ ਕੀ ਗੱਲ ਕਰੋਗੇ ਹਨਾ?
ਇਹ ਬੇਨਤੀ ਸਿਰਫ ਇਹ ਕਰਦਾ, ਇਹਨਾਂ ਨੇ ਪੈਸੇ ਲੈ ਕੇ ਮੇਰਾ ਕੰਮ ਕਰਦਾ। ਮੈਂ ਇਹ ਕਹਿੰਦਾ ਪੈਸੇ ਲੈ ਕੇ ਤਿੰਨ ਚਾਰ ਮੇਰਾ ਕੰਮ ਕਰਦਾ, ਬਾਕੀਆਂ ਨੂੰ ਖਬਰ ਪੈਸੇ ਲੈ ਕੇ ਵੀ ਕੰਮ ਨਹੀਂ ਕੀਤਾ।
ਹਾਂ,
ਚਾਰ ਸਾਲ ਦੇ ਮੇਰੀ ਕੀਤੀਆਂ ਕਰਾਤੀਆਂ।
ਮੇਰੇ ਕੋਲ ਜਨਾਬ ਸ਼ੁੱਕਰਵਾਰ ਆਏ।
ਇਹ ਮੈਂ ਅੱਗ ਇਹਨੇ ਮੈਂ ਖਿਲਾਫ ਇਹ ਨਹੀਂ ਕਹਿੰਦਾ, ਮੇਰਾ ਪੈਸੇ ਲੈ ਕੇ ਨੇ ਕੰਮ ਕਰਦਾ, ਬਾਕੀ ਨੇ ਪੈਸੇ ਲੈ ਕੇ ਵੀ ਕੰਮ ਨਹੀਂ ਕੀਤਾ। ਇੰਨਾ ਮੈਂ ਲੁਧਿਆਣੇ ਤੋਂ ਆਇਆ।
ਮਤਲਬ ਉਹ ਤਾਂ ਗੱਲ ਮੈਂ- ਲੰਦੇ ਸਾਰੇ ਨੇ, ਬਸ ਤੇਰੀ ਥੋੜੀ ਸੈਟਿੰਗ ਨਹੀਂ ਹੋਈ ਹੋਣੀ ਜੀ, ਲੰਦੇ ਸਾਰੇ ਨੇ ਇੱਥੇ।
ਨਹੀਂ ਲੈਂਦੇ, ਲੈ ਕੇ ਲੈ ਕੇ ਨਹੀਂ ਲੈ ਕੇ
ਨਹੀਂ ਨਹੀਂ, ਪੈਸੇ ਲਈ ਗਏ।
ਉੱਪਰ ਉੱਪਰ ਕਿੰਨਾ ਦਿੱਤਾ?
ਕੰਮ ਨਹੀਂ ਕੀਤਾ।
ਉੱਪਰ ਵੀ ਦੇ ਕੇ।
ਜਨਾਬ ਦਾ ਫੋਨ ਵੀ ਕਰਾਇਆ ਸੀਗਾ, ਜਨਾਬ ਦਾ ਫੋਨ ਕਰਾਇਆ, ਫੋਨ ਤੇ ਵੀ ਮੇਰਾ ਕੰਮ ਨਹੀਂ ਹੋਇਆ। ਮੈਨੂੰ ਦੋ ਤਿੰਨ ਮਹੀਨੇ ਫੋਨ ਦੇ ਬਾਅਦ ਵੀ ਲੱਗੇ ਨੋਟ ਹੋਇਆ।
ਕਿਹੜੀ ਜਗ੍ਹਾ ਤੋਂ ਤੁਸੀਂ?
ਲੁਧਿਆਣਾ ਲੋਕ, ਲੁਧਿਆਣਾ ਲੋਕ।
ਹੈ ਜੀ?
ਆ ਲਿਆ ਜੀ ਪੰਦਰਾਂ ਹਜ਼ਾਰ, ਕਹਿੰਦਾ ਦਸ ਹਜ਼ਾਰ ਪਹਿਲਾਂ ਲਿਆ ਸੀ, ਪੰਦਰਾਂ ਅੱਜ ਲਿਆ।
ਸਰ, ਮੈਂ ਨਿਸ਼ਾਨਦੇਹੀ ਅਪਲਾਈ ਕੀਤੀ ਹੈ, ਮੈਨੂੰ ਤਿੰਨ ਮਹੀਨੇ ਹੋ ਗਏ, ਮੇਰੇ ਤੇ ਪਰਚਾ ਤਾਂ ਹੋ ਗਿਆ, ਬਸ ਰਸਤਾ ਪਾਇਆ। ਮੈਂ ਆਪ ਕਹਿੰਦਾ ਮੈਨੂੰ ਨਿਸ਼ਾਨਦੇਹੀ ਕਰੋ, ਸਾਡੇ ਤੇ ਜ਼ਮੀਨ ਨੇ, ਦੁਬਾਰਾ ਪਰਚਾ ਫਿਰ ਮੈਨੂੰ ਕਰਨ ਤਿਆਰ। ਮਿਹਰਬਾਨ ਇਹ ਥਾਣਾ ਮੈਂ ਸਿਰਫ ਮੇਰੇ ਤੇ ਫਿਰ ਪਰਚਾ ਕਰਨ ਤਿਆਰ ਬੈਠੇ ਆ, ਮੇਰੇ ਤੇ ਫਿਰ ਪਰਚਾ ਕਰਨਾ।
ਤਾਂ ਮੇਰੇ ਕੋਲ ਕਦੇ ਨਹੀਂ ਆਏ। ਮੈਨੂੰ ਇੱਕ ਵਾਰੀ ਦੱਸ ਦਿਓ ਕਦੇ, ਮੈਨੂੰ ਇੱਕ ਵਾਰੀ ਇਹ ਦੱਸ।
ਤਿੰਨ ਸਾਲ ਪਹਿਲਾਂ ਪਰਚਾ ਮੇਰੇ ਤੇ ਹੋਇਆ।
ਮੇਰੀ ਇੱਕ ਬੇਨਤੀ ਹੈ, ਮੇਰੀ ਇੱਕ ਮੇਰੀ ਇੱਕ ਬੇਨਤੀ ਹੈ ਸਰ, ਇਹ ਦੱਸ ਦਿਓ, ਮੈਂ ਤੁਹਾਨੂੰ ਬਹੁਤ ਖੱਜਲ, ਤੁਸੀਂ ਪਹਿਲਾਂ ਕਦੇ ਆਏ ਹੋਵੋ ਕਦੇ?
ਮੈਂ ਮੈਂ ਖੇਤੀ ਵੀ ਨਹੀਂ ਕਰਦਾ ਪੰਦਰਾਂ ਸਾਲ ਦੀ ਜ਼ਮੀਨ ਠੇਕੇ ਦਿੱਤੀ ਆ। ਹਾਂਜੀ, ਨਹੀਂ ਤੁਸੀਂ ਨਹੀਂ ਕੀਤਾ, ਮੈਂ ਕਹਿੰਦਾ ਖੱਜਲ ਨਹੀਂ ਕੀਤਾ। ਇਹਨਾਂ ਨੇ ਪੈਸੇ ਲੈ ਕੇ ਤਿੰਨ ਚਾਰ ਮੈਨੂੰ ਹਫਤਾ ਕਿਹਾ ਸੀਗਾ, ਪਰ ਕੰਮ ਤਿੰਨ ਦਿਨ ਚ ਕਰਤਾ।
ਮੈਂ ਤੁਹਾਨੂੰ ਸ਼ੁੱਕਰਵਾਰ ਆਏ ਮੇਰੇ ਕੋਲ, ਪਹਿਲੀ ਦਫਾ ਆਏ ਆ। ਕਦੇ ਇਹਨਾਂ ਨੇ ਛੇ ਮਹੀਨੇ ਮੈਂ
ਮੈਂ ਸ਼ਾਬਾਸ਼ ਕਹਾਂ, ਪੈਸੇ ਲੈ ਕੇ ਕੰਮ ਕਰਦਾ, ਬਾਕੀ ਤਾਂ ਪੈਸੇ ਲੈ ਕੇ ਵੀ ਕੰਮ ਨਹੀਂ ਕਰਦੇ। ਮੈਂ ਕਿਹਦਾ ਕਿਹਦਾ ਨਾਂ ਕਰਾਵਾਂ?
ਆਹ ਹਾਲਾਤ ਬਣੇ ਹੋਏ ਨੇ ਜੀ, ਕੰਮ ਦੇ ਕੇ ਪੈਸੇ ਕਿਉਂ ਤਾਂ ਵੀ ਲੋਕ ਸ਼ਾਬਾਸ਼ੀ ਦਿੰਦੇ ਨੇ।
ਮੇਰੀ ਮਾਤਾ ਨੱਬੇ ਸਾਲ ਦੀ ਬੈਠੀ ਇੱਥੇ, ਨੱਬੇ ਸਾਲ ਦੀ ਮਾਤਾ, ਨੱਬੇ ਸਾਲ।
ਇਹਨਾਂ ਤੋਂ ਪੈਸੇ ਕਿਉਂ ਲਿੱਤੇ ਤੁਸੀਂ?
ਜਨਾਬ, ਇਹਨਾਂ ਨੇ ਖੁਦ ਕਿਹਾ ਕਿ ਮੇਰਾ ਕਹਿ ਕੂ ਕੇ ਕਿ ਜਿੱਦਾਂ ਮਰਜ਼ੀ ਕਰਾ।